wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਲਪ੍ਰੀਤ ਕੌਰ। ਇੱਕ ਮੁੱਦਾ ਜਿਹੜਾ ਕਿ ਕਾਫੀ ਚਰਚਾ ਦੇ ਵਿੱਚ ਆ ਰਿਹਾ ਹੈ ਕਿ ਭਾਜਪਾ ਦੇ ਵੱਲੋਂ ਹੁਣ ਟ੍ਰਿਪਲ ਇੰਜਨ ਸਰਕਾਰ ਬਣਾਈ ਜਾਵੇਗੀ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜੇ ਕਿ 5 ਫਰਵਰੀ ਨੂੰ ਚੋਣਾਂ ਹੋਈਆਂ ਸੀ ਤੇ 8 ਫਰਵਰੀ ਨੂੰ ਨਤੀਜੇ ਸਾਹਮਣੇ ਆਏ ਸੀ, ਜਿਸ ਦੇ ਵਿੱਚ ਵੱਡੀ ਬਹੁਮਤ ਦੇ ਨਾਲ ਜਿਹੜੀ ਕਿ BJP ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਸੀ ਤੇ 27 ਸਾਲਾਂ ਬਾਅਦ BJP ਜਿਹੜੀ ਕਿ ਸੱਤਾ ਦੇ ਵਿੱਚ ਆਈ ਹੈ। ਦਿੱਲੀ ਵਿਧਾਨ ਸਭਾ ਚੋਣਾਂ 'ਚ ਭਾਰੀ ਜਿੱਤ ਤੋਂ ਬਾਅਦ ਭਾਜਪਾ ਦੀ ਨਜ਼ਰ ਹੁਣ ਦਿੱਲੀ ਨਗਰ ਨਿਗਮ ਚੋਣਾਂ ਤੇ ਹੈ। ਦਿੱਲੀ ਦੇ ਵਿੱਚ ਜਿੱਤ ਤੋਂ ਬਾਅਦ ਹੁਣ ਭਾਜਪਾ ਨੂੰ MCD 'ਚ ਵੀ ਵੱਡੀ ਲੀਡ ਮਿਲਣ ਦੀ ਉਮੀਦ ਹੈ। ਦਿੱਲੀ ਨਗਰ ਨਿਗਮ ਦੇ ਮੇਅਰ ਅਹੁਦੇ ਲਈ ਚੋਣਾਂ ਅਪ੍ਰੈਲ ਦੇ ਵਿੱਚ ਹੋਣੀਆਂ ਨੇ। ਅਜਿਹੇ ਦੇ ਵਿੱਚ ਭਾਜਪਾ ਹਰ ਹਾਲਤ ਦੇ ਵਿੱਚ ਇਹ ਚੋਣ ਜਿੱਤਣਾ ਚਾਹੁੰਦੀ ਹੈ ਤੇ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ ਕਿ ਬਹੁਮਤ ਨਾ ਹੋਣ ਦੇ ਬਾਵਜੂਦ MCD ਦਾ ਗਣਿਤ ਮੇਅਰ ਦੀ ਚੋਣ ਕਿਵੇਂ ਜਿੱਤ ਸਕਦਾ ਹੈ। ਤਾਂ ਦਿੱਲੀ ਨਗਰ ਨਿਗਮ ਦੇ ਵਿੱਚ ਕੌਂਸਲਰਾਂ ਦੀ ਕੁੱਲ ਗਿਣਤੀ 250 ਹੈ ਤੇ ਇਹਨਾਂ ਤੋਂ ਇਲਾਵਾ ਸਾਰੇ 7 ਲੋਕ ਸਭਾ ਸਾਂਸਦ ਮੈਂਬਰ ਅਤੇ 3 ਰਾਜ ਸਭਾ ਸਾਂਸਦ ਮੈਂਬਰ ਅਤੇ ਦਿੱਲੀ ਦੇ 14 ਵਿਧਾਇਕ ਮੇਅਰ ਲਈ ਵੋਟ ਪਾਉਂਦੇ ਨੇ। ਹੁਣ ਤੱਕ ਭਾਜਪਾ ਕੋਲ 120 ਕੌਂਸਲਰ ਹਨ ਅਤੇ ਆਮ ਆਦਮੀ ਪਾਰਟੀ ਦੇ 124 ਕੌਂਸਲਰ ਹਨ। ਹਾਲਾਂਕਿ ਭਾਜਪਾ ਦੇ 8 ਕੌਂਸਲਰਾਂ ਨੇ ਵਿਧਾਨ ਸਭਾ ਚੋਣਾਂ ਲੜੀਆਂ ਅਤੇ ਸਾਰੀਆਂ ਸੀਟਾਂ ਜਿੱਤੀਆਂ। ਇਹਨਾਂ ਦੇ ਵਿੱਚ ਮੁੰਡਕਾ ਤੋਂ ਗਜੇਂਦਰ ਦਰਾਲ, ਸ਼ਾਲੀਮਾਰ ਬਾਗ ਤੋਂ ਰੇਖਾ ਗੁਪਤਾ, ਵਜ਼ੀਰਪੁਰ ਤੋਂ ਪੂਨਮ ਸ਼ਰਮਾ, ਨਜਫਗੜ੍ਹ ਤੋਂ ਨੀਲਮ ਪਹਿਲਵਾਨ, ਰਾਜਿੰਦਰ ਨਗਰ ਤੋਂ ਉਮੰਗ ਬਜਾਜ, ਸੰਗਮ ਵਿਹਾਰ ਤੋਂ ਚੰਦਨ ਚੌਧਰੀ, ਵਿਨੋਦ ਨਗਰ ਤੋਂ ਰਵਿੰਦਰ ਸਿੰਘ ਨੇਗੀ, ਗ੍ਰੇਟਰ ਕੈਲਾਸ਼ ਤੋਂ ਸ਼ਿਖਾ ਰਾਏ ਸ਼ਾਮਿਲ ਨੇ। ਨਾਮਜ਼ਦ ਕੌਂਸਲਰ ਰਾਜਕੁਮਾਰ ਭਾਟੀਆ ਨੇ ਵੀ ਚੋਣ ਜਿੱਤੀ ਹੈ। ਇਹਨਾਂ ਤੋਂ ਇਲਾਵਾ ਕੌਂਸਲਰ ਰਹੇ ਕਮਲਜੀਤ ਸਹਿਰਾਵਤ ਨੇ ਸਾਂਸਦ ਮੈਂਬਰ ਦੀ ਚੋਣ ਜਿੱਤੀ ਹੈ। ਜੇਕਰ ਤੁਸੀਂ ਆਪਦੀਆਂ ਖਾਲੀ ਪਈਆਂ ਅਸਾਮੀਆਂ ਤੇ ਨਾਮਜ਼ਦ ਕੌਂਸਲਰਾਂ ਨੂੰ ਮਿਲਾ ਦਿੰਦੇ ਹੋ ਤਾਂ ਕੌਂਸਲਰ ਦੀਆਂ 12 ਸੀਟਾਂ ਤੇ ਜ਼ਿਮਨੀ ਚੋਣਾਂ ਹੋਣਗੀਆਂ ਤੇ ਨਾਮਜ਼ਦਗੀ ਹੋਣੀ ਜੋ ਉਪ ਰਾਜਪਾਲ ਦੇ ਵੱਲੋਂ ਕੀਤੀ ਜਾਵੇਗੀ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੀ ਮੇਅਰ ਚੋਣ ਨਵੰਬਰ 2024 ਦੇ ਵਿੱਚ ਹੋਈ ਸੀ, ਪਰ ਕਾਰਜਕਾਲ ਸਿਰਫ 5 ਮਹੀਨੇ ਦਾ ਹੈ। 2014 ਚ ਆਮ ਆਦਮੀ ਪਾਰਟੀ ਦੇ ਮਹੇਸ਼ ਨੇ ਭਾਜਪਾ ਦੇ ਕ੍ਰਿਸ਼ਨ ਲਾਲ ਨੂੰ ਸਿਰਫ 3 ਵੋਟਾਂ ਨਾਲ ਹਰਾਇਆ ਸੀ। ਕ੍ਰਿਸ਼ਨ ਲਾਲ ਨੂੰ 130 ਅਤੇ ਕਿਜੇ ਨੂੰ 133 ਵੋਟਾਂ ਮਿਲੀਆਂ। ਦੋ ਵੋਟਾਂ ਗੈਰ ਕਾਨੂੰਨੀ ਸਨ ਤੇ ਕੁੱਲ ਜਿਹੜੀ ਕਿ ਵੋਟਾਂ ਪਈਆਂ ਤੇ ਉਸ ਸਮੇਂ ਭਾਜਪਾ ਦੇ 113 ਕੌਂਸਲਰ ਸਨ ਤੇ ਉਸ ਨੂੰ ਇੱਕ ਵਿਧਾਇਕ ਅਤੇ 7 ਸੰਸਦ ਮੈਂਬਰਾਂ ਦਾ ਸਮਰਥਨ ਵੀ ਸੀ, ਯਾਨੀ ਕਿ ਕੁੱਲ ਗਿਣਤੀ 121 ਸੀ। ਆਪ ਦੇ ਕੋਲ ਕੁੱਲ 141 ਵੋਟਰ ਸਨ, ਜਿਨ੍ਹਾਂ ਦੇ ਵਿੱਚ 125 ਕੌਂਸਲਰ, 13 ਵਿਧਾਇਕ ਅਤੇ 3 ਰਾਜ ਸਭਾ ਮੈਂਬਰ ਦੇ ਵਿੱਚ ਸ਼ਾਮਿਲ ਸਨ ਤੇ ਕਾਂਗਰਸ ਨੇ 8 ਕੌਂਸਲਰ ਸਨ ਤੇ ਕਾਂਗਰਸੀ ਕੌਂਸਲਰਾਂ ਨੇ ਚੋਣਾਂ ਦਾ ਬਾਈਕਾਟ ਕੀਤਾ ਸੀ।
ਹੁਣ ਇਸ ਵਾਰ ਭਾਜਪਾ ਦੇ 14 ਅਤੇ ਲੋਕ ਸਭਾ ਦੇ 7 ਸਾਂਸਦ ਮੈਂਬਰ ਵੀ ਵੋਟ ਪਾਉਣਗੇ। ਅਜਿਹੇ ਦੇ ਵਿੱਚ ਜੇਕਰ ਭਾਜਪਾ ਅਪ੍ਰੈਲ 'ਚ ਆਪਣਾ ਮੇਅਰ ਬਣਾਉਂਦੀ ਹੈ ਤਾਂ ਹੈਰਾਨੀ ਵਾਲੀ ਗੱਲ ਨਹੀਂ ਹੋਵੇਗੀ।